Viewers, welcome again. ਜੀ ਡਾਕਟਰ ਸਾਹਿਬ, ਸਾਡੇ ਕੋਲ YouTube comment ਆਇਆ ਹੈ ਉਮੈਰ ਹਸਨ ਜੀ ਦਾ, ਸਿੱਖਾਂ ਨੂੰ ਗੁਲਾਮ ਬਣਾਉਣ ਵਾਲੀ ਹਿੰਦੂਤਵੀਆਂ ਦੀ ਗੋਰਿਆਂ ਵਾਲੀ ਰਣਨੀਤੀ ਸੰਬੰਧੀ ਵੀਡੀਓ ਤੇ। ਇਹ ਲਿਖਦੇ ਹਨ, ਡਾਕਟਰ ਸਾਹਿਬ, ਤੁਸੀਂ ਬਹੁਤ ਚੰਗਾ ਨੁਕਤਾ ਚੁੱਕਿਆ ਹੈ। ਮੇਰੇ ਵਡੇਰਿਆਂ ਨੇ ਮੈਨੂੰ ਦੱਸਿਆ ਸੀ ਕਿ 1857 ਦੇ ਗਦਰ ਤੋਂ ਬਾਅਦ ਅੰਗਰੇਜ਼ਾਂ ਨੇ ਸਿੱਖਾਂ ਅਤੇ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ, ਕਿਉਂਕਿ ਇਹ ਗੁਲਾਮੀ ਨਹੀਂ ਕਬੂਲਦੇ। ਅੰਗਰੇਜ਼ਾਂ ਨੇ ਭਾਰਤੀ ਹਿੰਦੂਆਂ ਦਾ ਪੱਖ ਪੂਰਿਆ, ਜਿਸ ਕਾਰਨ ਮੁਸਲਮਾਨਾਂ ਦਾ ਆਰਥਿਕ ਤੌਰ ਤੇ ਕਾਫੀ ਨੁਕਸਾਨ ਹੋਇਆ। ਇਹੀ ਗੱਲ ਅੱਜ ਭਾਰਤ ਵਿੱਚ ਸਿੱਖਾਂ ਨਾਲ ਵਾਪਰ ਰਹੀ ਹੈ। ਮੈਂ ਖੁਦ ਅਵਾਨ ਕਬੀਲੇ ਨਾਲ ਸੰਬੰਧਿਤ ਹਾਂ ਅਤੇ ਸਿੱਖ ਰਾਜ ਬਾਰੇ ਚੰਗੀ ਤਰ੍ਹਾਂ ਜਾਣਦਾ ਹਾਂ। ਮੈਨੂੰ ਪਿਛਲੇ ਸਾਲ ਕੁਝ ਸਿੱਖ ਸ਼ਰਧਾਲੂਆਂ ਨਾਲ ਮਿਲਣ ਦਾ ਮੌਕਾ ਬਣਿਆ। ਬਹੁਤ ਚੰਗੇ ਲੋਕ ਹਨ ਸਿੱਖ। ਉਹਨਾਂ ਨੂੰ ਮਿਲ ਕੇ ਮੈਂ ਮਹਿਸੂਸ ਕੀਤਾ ਕਿ ਸਾਡੇ ਵਿੱਚ ਕਿੰਨੀਆਂ ਸਮਾਨਤਾਵਾਂ ਹਨ। ਮੈਂ ਸਿੱਖਾਂ ਲਈ ਉਦਾਸ ਹਾਂ ਕਿ ਸਿੱਖ ਆਪਣੇ ਹੀ ਘਰ ਵਿੱਚ ਬੇਘਰ ਹਨ, ਪਰ ਮੈਂ ਸਮਝਦਾ ਹਾਂ ਕਿ ਇਸ ਲਈ ਸਿੱਖ ਆਪ ਹੀ ਜ਼ਿੰਮੇਵਾਰ ਹਨ, ਕਿਉਂਕਿ ਕਾਇਦੇ ਆਜ਼ਮ ਨੇ ਸਿੱਖਾਂ ਨੂੰ ਕਿਹਾ ਸੀ ਕਿ ਇਹ ਧਰਮ ਨਿਰਪੱਖਤਾ ਦਾ ਭਾਰਤ ਦਾ ਮਖੌਟਾ ਬਹੁਤੀ ਦੇਰ ਨਹੀਂ ਰਹਿਣਾ, ਕਿਉਂਕਿ ਜ਼ਿਆਦਾਤਰ ਭਾਰਤੀ ਫਿਰਕੂ ਕੱਟੜਵਾਦੀ ਹਨ। ਮੈਂ ਸੁਣਿਆ ਹੈ ਕਿ ਇਹਨਾਂ ਨੇ ਮੁਸਲਮਾਨਾਂ ਦੇ ਨਾਮ ਦੀਆਂ ਸੜਕਾਂ ਦੇ ਨਾਮ ਵੀ ਬਦਲਣੇ ਸ਼ੁਰੂ ਕਰ ਦਿੱਤੇ ਹਨ ਤੇ ਉਹਨਾਂ ਦਾ ਆਪਣਾ ਨਹਿਰੂ, ਜਿਸ ਨੇ 15 ਸਾਲ ਰਾਜ ਕੀਤਾ, ਉਹ ਵੀ ਇਹਨਾਂ ਲਈ ਖਲਨਾਇਕ ਹੈ। ਕਾਸ਼ ਸਿੱਖਾਂ ਕੋਲ ਵੀ ਅਲਾਮਾ ਇਕਬਾਲ ਵਰਗਾ ਦੂਰ ਅੰਦੇਸ਼ੀ ਹੋਵੇ, ਜੋ ਇਹਨਾਂ ਬ੍ਰਾਹਮਣਵਾਦੀ ਤਾਕਤਾਂ ਦੀ ਰਣਨੀਤੀ ਸਮਝ ਸਕੇ। ਹੁਣ ਬੜੀ ਚਲਾਕੀ ਨਾਲ ਇਹ ਸਿੱਖ ਅਤੇ ਮੁਸਲਮਾਨ ਸੱਭਿਆਚਾਰ ਨੂੰ ਆਪਣਾ ਦੱਸ ਰਹੇ ਹਨ। ਇੱਕ ਪਾਸੇ ਆਪਣੇ ਆਪ ਨੂੰ ਸ਼ਾਕਾਹਾਰੀ ਦੱਸ ਕੇ ਆਪਣੀ ਰੂਹ ਨੂੰ ਸ਼ੁੱਧ ਦੱਸਦੇ ਹਨ ਤੇ ਨਾਲ ਹੀ ਕਬਾਬ ਬਿਰਿਆਨੀ ਨੂੰ ਇੰਡੀਅਨ ਖਾਣਾ ਦੱਸਦੇ ਹਨ। ਇਹਨਾਂ ਦਾ ਆਪਣਾ ਕੋਈ ਸੱਭਿਆਚਾਰ ਨਹੀਂ ਹੈ। ਇੱਥੋਂ ਤੱਕ ਕਿ ਸ਼ੇਰਵਾਨੀ, ਕੁੜਤਾ ਪਜਾਮਾ ਅਤੇ ਔਰਤਾਂ ਦਾ ਸਲਵਾਰ ਕਮੀਜ਼ ਵੀ ਇਹਨਾਂ ਦਾ ਆਪਣਾ ਨਹੀਂ ਹੈ। ਇਹਨਾਂ ਵੱਲੋਂ ਬਣਾਈ ਗਈ ਕੋਈ ਇਤਿਹਾਸਕ ਇਮਾਰਤ ਤੁਸੀਂ ਦੱਸੋ। ਦਰਬਾਰ ਸਾਹਿਬ ਸਿੱਖ ਸੱਭਿਆਚਾਰ ਦਾ ਹਿੱਸਾ ਹੈ। ਬਾਹਰ ਬੈਠੇ ਇੰਡੀਅਨ ਤੁਹਾਡੇ ਆਮ ਮਿਲ ਜਾਣਗੇ, ਜਿਹੜੇ ਤਾਜ ਮਹਿਲ ਨੂੰ ਆਪਣਾ ਦੱਸਣਗੇ ਕਿ ਸਾਡਾ ਸੱਭਿਆਚਾਰ ਕਿੰਨਾ ਅਮੀਰ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਪਾਕਿਸਤਾਨੀ ਅਤੇ ਭਾਰਤੀ Punjab ਇੰਡਸ ਵੈਲੀ ਸਿਵਲਾਈਜੇਸ਼ਨ ਦਾ ਹਿੱਸਾ ਸੀ, ਨਾ ਕਿ ਬਾਕੀ ਦਾ ਭਾਰਤ। ਅਸੀਂ ਸਭ ਤੋਂ ਪੁਰਾਣੀ ਸੱਭਿਅਤਾ ਦਾ ਹਿੱਸਾ ਹਾਂ, ਉਹ ਨਹੀਂ। ਇਹ ਮੈਨੂੰ ਦੱਸਦੇ ਹਨ ਕਿ ਮੈਂ ਕਦੇ ਹਿੰਦੂ ਸੀ, ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਇਹ ਸੋਚਣ ਕਿ ਹਿੰਦੂਆਂ ਦਾ ਇੰਨੇ ਵੱਡੇ ਹਿੱਸੇ ਨੇ ਹੋਰ ਧਰਮ ਕਿਉਂ ਅਪਣਾਏ। ਸਿੱਖਾਂ ਤੇ ਦਲਿਤਾਂ ਨੂੰ ਇਸ ਗੁਲਾਮੀ ਵਿੱਚੋਂ ਬਾਹਰ ਆਉਣਾ ਚਾਹੀਦਾ ਹੈ, ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ। ਜੀ ਡਾਕਟਰ ਸਾਹਿਬ।
ਉਮੈਰ ਹਸਨ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ ਔਰ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਉਹਦੇ ਨਾਲ ਡਿਸਐਗਰੀ ਹੋਇਆ ਹੀ ਨਹੀਂ ਜਾ ਸਕਦਾ।
ਜੀ।
ਕੋਈ ਨੁਕਤਾ ਐਸਾ ਨਹੀਂ ਹੈ, ਮੈਂ ਇਹਨੂੰ ਬਾਰ-ਬਾਰ ਪੜ੍ਹਿਆ, ਕਿ ਜਿਹਦੇ ਨਾਲ ਮੈਂ ਅਸਹਿਮਤ ਹੋ ਸਕਾਂ।
ਜੀ।
ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਹਵਾਲੇ ਨਾਲ ਕਿਹਾ ਕਿ ਵੀ ਉਹਨਾਂ ਨੇ ਦੱਸਿਆ ਕਿ ਕਿਵੇਂ ਅੰਗਰੇਜ਼ਾਂ ਨੇ 1857 ਦੇ ਗਦਰ ਤੋਂ ਬਾਅਦ ਰਣਨੀਤੀ ਬਦਲੀ। ਉਹਨਾਂ ਨੇ ਇੱਕ ਪਾਸੇ ਜਿਹੜੇ ਹਿੰਦੂ ਬਹੁ ਗਿਣਤੀ ਸੀ, ਉਹਨਾਂ ਨੂੰ ਜਿਹੜਾ ਪੈਂਪਰ ਕਰਨਾ ਸ਼ੁਰੂ ਕੀਤਾ। ਐਜੂਕੇਸ਼ਨ ਦੇ ਹਵਾਲੇ ਨਾਲ ਉਹ ਵਧੀਆ ਕਲਰਕ ਵੀ ਉਹਨਾਂ ਦੇ ਬਣ ਗਏ ਔਰ ਉਹਨਾਂ ਦੇ ਲਈ ਜਿਹੜਾ ਉਹਨਾਂ ਨੇ ਕਾਸਟ ਸਿਸਟਮ ਨੂੰ ਵੀ ਕਿਸੇ ਹੱਦ ਤੱਕ ਪਰਪੈਚੁਏਟ ਕੀਤਾ। ਪਰ ਉਹਨਾਂ ਨੇ ਸਿੱਖਾਂ ਔਰ ਮੁਸਲਮਾਨਾਂ, ਕਿਉਂਕਿ ਮੁਸਲਮਾਨਾਂ ਨੇ ਵੀ ਆਲਮੋਸਟ 800 ਸਾਲ ਹਕੂਮਤ ਕੀਤੀ ਹੋਈ ਸੀ ਭਾਰਤ ਦੇ ਉੱਤੇ, ਉਹਨਾਂ ਦੇ ਵਿੱਚ ਵੀ ਇੱਕ ਆਪਣਾ ਪ੍ਰਾਈਡ ਸੀ।
ਜੀ।
ਸਿੱਖਾਂ ਨੇ ਲਗਭਗ 100 ਸਾਲ ਹਕੂਮਤ ਕੀਤੀ ਸੀ ਔਰ ਬਹੁਤ ਵੱਡੇ ਖਿੱਤੇ ਤੇ, 1.5 ਲੱਖ ਮੁਰੱਬਾ ਮੀਲ ਤੇ, ਔਰ Punjab ਲਗਭਗ 100 ਸਾਲ ਬਾਅਦ ਅੰਗਰੇਜ਼ਾਂ ਦੇ ਭੇਟੇ ਪਿਆ, ਜਦੋਂ ਤੋਂ ਬਾਕੀ ਭਾਰਤ ਉਹ ਕਬਜ਼ੇ 'ਚ ਕਰ ਚੁੱਕੇ ਸੀ।
ਜੀ।
ਸੋ ਉਹਨਾਂ ਨੇ ਸਾਨੂੰ ਸੀਮਤ ਤੌਰ ਤੇ ਸਿੱਖਾਂ ਮੁਸਲਮਾਨਾਂ ਨੂੰ ਵਰਤਿਆ ਮਰਸਨਰੀ ਬਣਾ ਕੇ ਫੌਜ ਦੇ ਵਿੱਚ। ਬਾਕੀ ਉਹਨਾਂ ਨੇ ਸਾਡੀ ਜ਼ਬਾਨ ਡਿਵੈਲਪ ਨਹੀਂ ਹੋਣ ਦਿੱਤੀ ਪੰਜਾਬੀ। ਇਹੀ ਕਾਰਨ ਹੈ ਕਿ ਕਿਸੇ ਲੈਵਲ ਤੇ ਜਾ ਕੇ ਅੱਜ ਜੇ ਪੰਜਾਬੀ ਹਿੰਦੂ ਹੈ, ਉਹ ਆਪਣੀ ਜ਼ਬਾਨ ਹਿੰਦੀ ਲਿਖਾਉਂਦਾ ਔਰ ਕਾਫੀ ਹੱਦ ਤੱਕ ਈਵਨ ਜਿਹੜੇ ਦੂਸਰੇ ਪਾਸੇ ਬੈਠੇ ਸਾਡੇ ਮੁਸਲਮਾਨ ਭਰਾ ਨੇ, ਉਹ ਆਪਣੀ ਜ਼ਬਾਨ ਉਰਦੂ ਲਿਖਾਉਂਦੇ ਨੇ, ਕਿਉਂਕਿ ਉਰਦੂ ਤਾਂ Punjab ਦੀ ਜ਼ਬਾਨ ਨਹੀਂ ਸੀ।
ਜੀ।
ਪਰ ਕਿਉਂਕਿ ਯੂਪੀ ਬਿਹਾਰ ਦੇ ਸਾਰਿਆਂ ਦਾ ਹੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਕੰਟਰੋਲ ਹੋਇਆ ਔਰ ਉਹਨਾਂ ਨੇ ਲਿਆ ਕੇ ਉਰਦੂ ਜਿਹੜਾ ਹੈ ਸਿਰ ਦੇ ਉੱਤੇ ਬਿਠਾ ਦਿੱਤਾ। ਨਤੀਜੇ ਦੇ ਤੌਰ ਤੇ ਇੱਕ ਆਇਰਨੀ ਹੈ ਕਿ ਅਮਰੀਕਾ ਜਾਂ ਕੈਨੇਡਾ ਵਰਗੇ ਮੁਲਕਾਂ 'ਚ ਵੀ, ਜਿੱਥੇ ਸਾਡੇ ਪਾਕਿਸਤਾਨੀ ਪੰਜਾਬੀ ਭਰਾ ਰਹਿੰਦੇ ਨੇ, ਸੈਂਸਸ ਦੇ ਵਿੱਚ ਜਦੋਂ ਮਦਰ ਟੰਗ ਲਿਖਾਉਣ ਦਾ ਵੇਲਾ ਆਉਂਦਾ, ਉਹਨਾਂ 'ਚੋਂ ਬਹੁਤ ਸਾਰੇ ਹੁਣ ਉਰਦੂ ਲਿਖਾਉਣ ਲੱਗ ਗਏ ਨੇ, ਜਦੋਂ ਕਿ ਅਜੇ ਵੀ ਜਿਹੜੀ ਪੁਰਾਣੀ ਬਜ਼ੁਰਗ ਜਨਰੇਸ਼ਨ ਹੈ, ਅੱਜ ਜਿਹੜੀ ਕਾਇਮ ਹੈ, ਉਹ ਘਰਾਂ ਦੇ ਵਿੱਚ ਪੰਜਾਬੀ ਬੋਲਦੇ ਰਹੇ ਨੇ।
ਜੀ।
ਔਰ ਇਹਨਾਂ ਦਾ ਅਵਾਨ ਕਬੀਲਾ ਵੀ ਬੜਾ ਇੱਕ ਫਖਰਯੋਗ ਕਬੀਲਾ ਰਿਹਾ, ਜਿਨ੍ਹਾਂ ਦੇ ਆਪਣਾ ਇੱਕ ਬੜਾ ਯੂਨੀਕ ਇਤਿਹਾਸ ਹੈ। ਔਰ ਉਹਨਾਂ ਨੇ ਸਿੱਖਾਂ ਦੀ ਤਾਰੀਫ ਕੀਤੀ ਹੈ, ਹਮਦਰਦੀ ਦਾ ਇਜ਼ਹਾਰ ਕੀਤਾ ਕਿ ਸਿੱਖ ਕੌਮ ਆਪਣੇ ਘਰ ਦੇ ਵਿੱਚ ਹੀ ਬੇਘਰੀ। ਫਿਰ ਉਹਨਾਂ ਨੇ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੂੰ ਕੋਟ ਕੀਤਾ, ਔਰ ਅਕਸਰ ਅਸੀਂ ਉਹ ਕੋਟ ਕਰਦੇ ਹਾਂ ਕਿ ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ Sikhs are politically naive, ਸਿਆਸੀ ਤੌਰ ਤੇ ਸਿੱਖ ਅਨਾੜੀ ਨੇ।
ਜੀ।
They have seen Hindus as the co-slaves, but when they will see Hindus as the masters, they will see that when they will see Hindus as the rulers, they will see that Hindus will be the masters and Sikhs will be the slaves. ਇਸ ਲਾਈਨ ਦੇ ਉੱਤੇ ਕਿ ਉਹਨਾਂ ਨੇ ਉਹਨਾਂ ਨੂੰ ਸਹਿ ਗੁਲਾਮ ਦੇਖਿਆ, ਪਰ ਜਦੋਂ ਇਹਨਾਂ ਦੇ ਹੱਥ 'ਚ ਪਾਵਰ ਆਏਗੀ, ਫਿਰ ਇਹ ਪਤਾ ਲੱਗੇਗਾ ਵੀ ਅਸਲੀ ਹਾਕਮ ਇਹ ਨੇ ਔਰ ਸਿੱਖ ਜਿਹੜੇ ਨੇ ਉਹ ਗੁਲਾਮ ਨੇ।
ਜੀ।
ਔਰ ਉਹਨਾਂ ਨੇ ਫਿਰ ਕਿਹਾ ਵੀ ਕਿਸ ਤਰੀਕੇ ਨਾਲ ਮੁਸਲਮਾਨਾਂ ਦੇ ਨਾਵਾਂ ਵਾਲੀਆਂ ਸੜਕਾਂ, ਉਹ ਤਾਂ ਬਿਲਕੁਲ ਨਾਲ ਹੀ ਉਹਨਾਂ ਨੇ ਕਿਹਾ ਵੀ ਈਵਨ ਨਹਿਰੂ, ਜਿਹਨੇ 15 ਸਾਲ ਰਾਜ ਕੀਤਾ ਔਰ ਇਹਨਾਂ ਚੋਂ ਘੱਟੋ ਘੱਟ ਦੁਨੀਆ ਦੀ ਹਿਸਟਰੀ ਨੂੰ ਉਹ ਸਮਝਦਾ ਸੀ, ਇੱਕ ਸਟੇਟਸ ਮੁੱਢਲੇ ਤੌਰ ਤੇ ਅੱਜ ਜਿਹੜੀ ਸੋ ਕਾਲਡ ਆਰਥਿਕ ਤਰੱਕੀ ਦੀਆਂ ਗੱਲਾਂ ਕਰਦੇ ਨੇ, ਜਿੰਨੀ ਇੰਡਸਟਰੀਅਲਾਈਜੇਸ਼ਨ ਜਾਂ ਐਜੂਕੇਸ਼ਨ ਦਾ ਬੇਸ ਬਣਾਇਆ, ਉਹ ਨਹਿਰੂ ਨੇ ਬਣਾਇਆ।
ਜੀ।
ਔਰ ਅੱਜ ਹੀ ਖਬਰ ਵੀ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਲੈਕਟਰ ਨੇ, ਜਿਹਨੇ ਆਪਣੀ ਫੇਸਬੁੱਕ ਦੇ ਉੱਤੇ ਨਹਿਰੂ ਦੀ ਤਾਰੀਫ ਕੀਤੀ, ਉਹਦੀ ਟਰਾਂਸਫਰ ਕਰ ਦਿੱਤੀ। ਹੁਣ ਜਿਹੜੇ ਇਸ ਕਦਰ ਖੁਦਗਰਜ਼ ਔਰ ਘਟੀਆ ਲੈਵਲ ਦੇ ਉੱਤੇ ਸੋਚਣ ਵਾਲੇ ਨੇ, ਕਿ ਉਹਨਾਂ ਨੂੰ ਨਹਿਰੂ ਚੋਂ ਵੀ ਜਿਹੜਾ ਕੋਈ ਵੱਡਾ ਨਜ਼ਰ ਨਹੀਂ ਆਉਂਦਾ ਜਾਂ ਜਿਹਨੇ ਕੁਝ ਕੀਤਾ ਹੋਏ, ਤੇ ਸਿੱਖ ਜਾਂ ਮੁਸਲਮਾਨ ਜਾਂ ਈਸਾਈ ਫਿਰ ਕਹਿੰਦੇ ਪਾਣੀ ਹਾਰ ਨੇ। ਦੂਸਰਾ ਉਹਨਾਂ ਨੇ ਕਿਹਾ ਵੀ ਕਾਸ਼ ਕੋਈ ਸਿੱਖਾਂ ਚ ਅਲਾਮਾ ਇਕਬਾਲ ਹੁੰਦਾ। ਕੋਈ ਸ਼ੱਕ ਨਹੀਂ, ਅਸੀਂ ਸਮਝਦੇ ਹਾਂ ਕਿ ਜਿਸ ਇਮਾਰਤ ਨੂੰ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਪਾਕਿਸਤਾਨ ਰੂਪ ਚ ਬਣਾਇਆ, ਉਸ ਦਾ ਨਕਸ਼ਾ, ਉਸ ਦੀ ਡ੍ਰੀਮ ਵਿਜ਼ੂਅਲਾਈਜੇਸ਼ਨ ਉਹ ਅਲਾਮਾ ਇਕਬਾਲ ਨੇ ਕੀਤੀ।
ਜੀ
ਔਰ ਸਾਡੇ ਕੋਲ ਸੱਚਮੁੱਚ ਉਸ ਲੈਵਲ ਦਾ ਨਾ ਉਦੋਂ ਕੋਈ ਚਿੰਤਕ ਸੀ, ਨਾ ਹੀ ਕੋਈ ਅੱਜ ਹੈ। ਔਰ ਫਿਰ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੱਢਿਆ ਕੀ ਹੈ? ਖੁਰਾਕ ਦੇਖ ਲਓ, ਕਬਾਬ ਹੋਏ, ਬਰਿਆਨੀ ਹੋਏ, ਪਹਿਰਾਵੇ 'ਚ ਸ਼ੇਰਵਾਨੀ, ਕੁੜਤਾ ਪਜਾਮਾ, ਸਲਵਾਰ ਕਮੀਜ਼, ਇਹ 'ਚ ਕੋਈ ਸ਼ੱਕ ਨਹੀਂ ਹੈ ਵੀ ਇਹਦੇ 'ਚ ਇਹਨਾਂ ਦੀ ਤਾਂ ਉਹ ਅੱਧ ਨੰਗੇ ਰੱਖਣ ਵਾਲੀ ਧੋਤੀ ਹੈ, ਔਰ ਉਸ ਨੂੰ ਤੁਸੀਂ ਅੰਦਾਜ਼ਾ ਲਾ ਲਓ, ਜਾਂ ਕੱਪੜੇ ਨੂੰ ਲਪੇਟ ਲੈਣਾ ਤਾਂ ਉਹਨੂੰ ਸਾੜੀ ਕਹਿ ਦੇਣਾ, ਉੱਤੇ ਫਿਰ ਕਢਾਈ ਕਰ ਲਓ, ਉਹਨੂੰ ਬਨਾਰਸੀ ਸਾੜੀ ਕਹਿ ਦਿਓ, ਕੋਈ ਹੋਰ ਕਹਿ ਦਿਓ।
ਜੀ
ਇਹ ਇਹਨਾਂ ਦੀ ਤਹਿਜ਼ੀਬ ਹੈ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਔਰ ਇਹ ਇਹਨਾਂ ਦੀ ਗੱਲ ਨੂੰ ਮੈਂ ਐਂਡੋਰਸ ਕਰਦਾ। BBC ਨੇ ਇੱਕ ਪੂਰਾ ਸੀਰੀਜ਼ ਕੀਤੀ ਫੂਡ ਦੇ ਉੱਤੇ। ਹਾਲਾਂ ਮੇਰਾ ਕੋਈ ਬਹੁਤਾ ਇਹ ਸਬਜੈਕਟ ਆਫ ਇੰਟਰਸਟ ਨਹੀਂ ਹੁੰਦਾ, ਬਟ ਜਸਟ ਕਈ ਕਿਸ਼ਤਾਂ 'ਚ ਉਹਨੇ ਕਿ ਵੀ ਜਿਹੜੇ ਅੱਜ ਜਿਨ੍ਹਾਂ ਨੂੰ ਇੰਡੀਅਨ ਫੂਡ ਕਿਹਾ ਜਾਂਦਾ ਹੈ, ਕੌਣ ਕਿੱਥੋਂ ਆਇਆ, ਵੀ ਕੀ ਸੀ।
ਜੀ
ਤੇ ਇਹਨਾਂ ਦੇ ਤਾਂ ਪੱਲੇ ਹੀ ਕੁਛ ਨਹੀਂ ਸੀ, ਸਾਰਿਆਂ ਦਾ ਹੀ ਓਰੀਜਨ ਕੋਈ ਟਰਕੀ ਹੈ, ਕੋਈ ਉਜ਼ਬੇਕ ਹੈ, ਕੋਈ ਅਫਗਾਨ ਹੈ, ਕੋਈ ਮਿਡਲ ਈਸਟ ਹੈ, ਕੋਈ ਦੂਸਰਾ। ਸੋ ਲੈ ਦੇ ਕੇ ਇਹਨਾਂ ਦੇ ਪੱਲੇ ਤਾਂ ਫਿਰ ਉਹੀ ਰਹਿ ਗਿਆ ਜਿਵੇਂ ਝੰਡੇ ਦੇ ਵਿੱਚ ਡੰਡਾ ਸਾਡਾ, ਅਸੀਂ ਕਹੀ ਜਾਂਦੇ ਸੀ ਜੀ ਝੰਡੇ ਦਾ ਰੰਗ ਫਲਾਣਾ, ਉਹਦਾ ਡੰਡਾ ਸਾਡਾ।
ਜੀ
ਹਾਂ, ਹੁਣ ਇਹਨਾਂ ਦੇ ਹੱਥ ਡੰਡਾ ਆ ਗਿਆ ਇੰਡੀਅਨ ਹਕੂਮਤ ਦਾ, ਉਹਦੇ ਥੱਲੇ ਜੋ ਮਰਜ਼ੀ ਕਹਿਣ। ਸੋ ਇਹਨਾਂ ਦੀ ਤਹਿਜ਼ੀਬ, ਹਾਂ ਜਿਹੜੀ ਤਰੱਕੀ ਦੀ ਵੀ, ਔਰ ਉਹਨਾਂ ਨੇ ਬੜੀ ਸੋਹਣੀ ਗੱਲ ਕਹੀ ਕਿ ਜਿਹੜੀ ਸੱਭਿਅਤਾ ਦੀ ਗੱਲ ਭਾਰਤ ਦੇ ਵਿੱਚ ਇੰਡਸ ਵੈਲੀ ਸਿਵਲਾਈਜੇਸ਼ਨ ਸੀ, ਸਿੰਧੂ ਘਾਟੀ ਦੀ ਸੱਭਿਅਤਾ, ਉਹ ਸਾਡੀ Punjab ਦੇ ਪੰਜ ਦਰਿਆਵਾਂ ਦੇ ਉੱਤੇ ਸੀ, ਪੰਜਾਬੀ ਸੱਭਿਆਚਾਰ ਸੀ, ਸਾਡਾ ਗੰਗਾ ਜਮਨਾ ਦੇ ਨਾਲ ਤਾਂ ਕੋਈ ਸੰਬੰਧ ਨਹੀਂ ਸੀ।
ਜੀ
ਔਰ ਇਹ ਉਹੀ ਪੀਰੀਅਡ ਸੀ ਕਿ ਉਹ ਹੜੱਪਾ ਹੋਏ, ਮੋਹਨਜੋਦਾੜੋ ਹੋਏ, ਜਿਹੜਾ ਸਿੰਧ 'ਚ ਹੈ, ਸਿੰਧ ਔਰ Punjab ਦਾ ਹਿੱਸਾ ਜਿਹੜਾ ਇਹੀ ਸੀ ਜਿੱਥੇ ਕਿ ਤਕਸ਼ਿਲਾ ਨਾਲ ਜਿਹੜਾ ਅੱਜ ਵੀ ਉੱਥੇ ਉਹ ਉਸ ਦੇ ਰਿਮੇਨਸ ਨੇ। ਸੋ ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਇਹ ਕਿਹਾ ਜਾਂਦਾ ਜੀ ਕਦੇ ਤੁਸੀਂ ਵੀ ਹਿੰਦੂ ਸੀ, ਤੇ ਉਹ ਕਹਿੰਦੇ ਵੀ ਭਾਈ ਤੁਸੀਂ ਇਹ ਤਾਂ ਪੁੱਛੋ ਵੀ ਜਿਹੜੇ ਲੋਕ ਬਣੇ ਦੂਜੇ ਧਰਮਾਂ 'ਚ ਕਿਉਂ ਗਏ ਜੇ ਏਡਾ ਹੀ ਤੁਹਾਡਾ ਮਹਾਨ ਸੀ।
ਜੀ
ਔਰ ਮੈਨੂੰ ਯਾਦ ਹੈ ਵੀ ਉੱਥੇ ਮਿਸ਼ੀਗਨ ਕਿਸੇ ਨਾਲ ਡਿਸਕਸ਼ਨ ਹੋ ਰਹੀ ਸੀ, ਉਹ ਕਹਿਣ ਲੱਗਾ ਜੀ ਇਹ ਤੇ ਮੰਨਣਾ ਪਏਗਾ ਨਾ, ਚਲੋ ਮੰਨ ਲਿਓ, ਸਿੱਖ ਇਹ ਆਰਗੂ ਕਰ ਰਿਹਾ ਸੀ ਕਿ ਜੀ ਅਸੀਂ ਬਿਲਕੁਲ ਵੱਖਰਾ ਧਰਮ ਹੈ, ਅਸੀਂ ਬਿਲਕੁਲ ਕੋਈ ਨਾ, ਪਰ ਇਹ ਤਾਂ ਸਾਨੂੰ ਮੰਨਣਾ ਪਏਗਾ ਨਾ ਵੀ ਕਦੇ ਤਾਂ ਅਸੀਂ ਹਿੰਦੂ ਸੀ ਇਸ ਤੋਂ ਪਹਿਲਾਂ। ਮੈਂ ਕਿਹਾ ਜੀ ਫਿਰ ਤੁਹਾਨੂੰ ਉਸ ਤੋਂ ਵੀ ਪਿੱਛੇ ਜਾਣਾ ਪਏਗਾ। ਕਹਿੰਦੇ ਕੀ? ਮੈਂ ਕਿਹਾ ਫਿਰ ਅਸੀਂ ਬਾਂਦਰ ਸੀ ਕਦੇ।
ਜੇ ਤੁਸੀਂ ਹੁਣ ਪਿੱਛੇ ਹੀ ਜਾ ਕੇ ਦੇਖਣਾ ਵੀ ਆਏ ਤਾਂ ਫਿਰ ਜੇ ਹੁਣ ਡਾਰਵਿਨ ਦੀ ਥਿਊਰੀ ਆਫ ਐਵੋਲੂਸ਼ਨ ਨੂੰ ਪੜ੍ਹਨਾ, ਫਿਰ ਸਾਡੇ ਪੂਰਵਜ ਬਾਂਦਰ ਸੀ, ਫਿਰ ਬਾਂਦਰਾਂ ਤੋਂ ਤੁਰੋ, ਫਿਰ ਵਿਚਕਾਰ ਕਿਉਂ ਰੁਕਣਾ ਕਿ ਜੀ ਅਸੀਂ ਇਹ ਸੀ।
ਜੀ
ਸੋ ਕੁੱਲ ਮਿਲਾ ਕੇ ਜਦੋਂ ਕੋਈ ਆਰਗੂਮੈਂਟ ਮੁੱਕ ਜਾਂਦਾ ਹੈ, ਫਿਰ ਇਹੀ ਹੁੰਦਾ ਹੈ ਕਿ ਜੀ ਚਲੋ ਆਪਣੇ ਵੀ ਇਸ ਕਿਸਮ ਦੇ ਬ੍ਰੇਨ ਵਾਸ਼ ਨੇ ਕਿ ਜੀ ਆਏ ਤਾਂ ਅਸੀਂ ਹਿੰਦੂਆਂ ਚੋਂ ਹੀ ਆ ਜੀ, ਨਿਕਲੇ ਤਾਂ ਅਸੀਂ ਹਿੰਦੂਆਂ ਚੋਂ ਹੀ। ਮੈਂ ਕਹਿੰਦਾ ਅਸੀਂ ਬਾਂਦਰਾਂ ਚੋਂ ਨਿਕਲੇ, ਪਹਿਲਾਂ ਇਹ ਮੰਨੋ, ਫਿਰ ਆਪਾਂ ਅਗਲੀ ਗੱਲ ਕਰਾਂਗੇ।
ਜੀ
ਸੋ ਇਹਨਾਂ ਦਾ, ਉਮੈਰ ਹਸਨ ਜੀ ਦਾ ਬਹੁਤ ਬਹੁਤ ਸ਼ੁਕਰੀਆ ਉਹਨਾਂ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਦੋਸਤਾਨਾ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।